सत्नाम करता पुरख निरपौ निरज है अकाल मोرت अर्जुन से भंग गुर परसाद जाको आद सच है ਜੁਗਾਦਿ ਸਚ ਹੈ ਕੀ ਸਚ ਨਾਨਕ ਹੋਸੀ ਵੀ ਸਚ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖ ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵਤਾ ਭੁਖਿਆ ਭੁਖਣਾ ਕੰਤਰੀ ਜੀ ਜੇ ਬੰਨਾ ਮੁਰੀਆ ਪਾਰੇ ਸਲਸਿਆੜ ਤੱਕ ਹੋਏ ਤਾਇਤ ਮਚਲ ਲਾਹੂ ਕਿਵ ਸੱਚਿਆ ਰੁਈਏ ਨਾਇਕ ਨਾਇਕ ਲਿਖਿਆ ਸਤਨਾ ਕਰਤਾ ਪੁਰਖ ਨਿਰਪਉ ਨਿਰਜੈ ਅਕਾਲ ਮੂਰਤਿ ਅਜੂਨੀ ਸੈਭੰ ਸਾਤ ਜੱਤ ਆਦ ਸੱਚ ਜੁਗਾਦ ਸੱਚ ਹੈ ਕੀ ਸੱਚ ਨਾਨਕ ਹੋਸੀ ਸੱਚ ਸੋਚੇ ਸੋਚ ਨ ਹੋ ਗਈ ਜੇ ਸੋਚੇ ਲਖਵਾ ਚੁੱਪੇ ਚੁੱਪ ਨ ਹੋ ਗਈ ਜਿ ਲਈ ਦਾ ਹਾਲ ਹੁਤਾ ਖੁਕਿਆ ਭੁਖਣਾ ਕੁੰਦਰੀ ਜੇ ਬੰਨਾ ਪੁਰਿਆ ਪਾਰੇ ਸਲਸਿਆਰ ਪਾਟਕ ਹੋਏ ਤੈ ਤੇ ਨਚ ਲੈਣਾ ਕਿਵ ਸਚਿਆਰਾ ਹੋਈਏ ਜਾ ਇੱਛਣਾ ਨਾਨਕ ਲਿਖਿਆ